ਅੱਜ ਕਰੀਬ ਹਰ ਘਰ ਦੇ ਵਿੱਚ ਕੋਈ ਨਾ ਕੋਈ ਰੋਗੀ ਤੁਹਾਨੂੰ ਆਮ ਹੀ ਮਿਲ ਜਾਂਦਾ। ਰੋਗ ਕਿਉਂ ਵੱਧ ਰਹੇ ਨੇ? ਮਿਲਾਵਟੀ ਖਾਣੇ ਕਾਰਨ। ਤਾਂ ਅੱਜ ਅਸੀਂ ਪਾਈਟੈਕਸ ਮੇਲੇ 'ਚ ਮੌਜੂਦ ਹਾਂ, ਜਿੱਥੇ ਇੱਕ ਆਰਗੈਨਿਕ ਵਸਤੂਆਂ ਦੀ ਪ੍ਰਦਰਸ਼ਨੀ ਲੱਗੀ ਹੈ, ਤਾਂ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਪ੍ਰਦਰਸ਼ਨੀ ਲਾਈ ਹੈ। ਤੇ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰ ਵਿਕਰਮਜੀਤ ਸਿੰਘ ਆ, ਪਿੰਡ ਮੇਰਾ ਰੂਪੋਵਾਲੀ ਕਲਾਂ ਵਾ ਤੇ ਅੱਡਾ ਕੱਥੂ ਨੰਗਲ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਮੈਂ
ਤਾਂ ਕੀ ਖਾਸੀਅਤ ਹੈ? ਸ਼ਹਿਦ ਤੇ ਬਹੁਤ ਮਾਰਕੀਟ 'ਚ ਆਉਂਦੇ ਨੇ, ਇੰਨਾ ਕੁ ਸ਼ਹਿਦ ਆਉਂਦਾ ਵੱਖ-ਵੱਖ ਬ੍ਰਾਂਡਾਂ ਹੇਠ, ਤੁਹਾਡੇ ਸ਼ਹਿਦ ਦੇ ਵਿੱਚ ਤੇ ਹਲਦੀ 'ਚ ਕੀ ਖਾਸੀਅਤ ਹੈ?
ਸਰ, ਜਿਹੜਾ ਮੇਰਾ ਸ਼ਹਿਦ ਤੇ ਹਲਦੀ ਆ, ਬਿਲਕੁਲ ਆਰਗੈਨਿਕ ਆ, ਕਿਸੇ ਤਰ੍ਹਾਂ ਦੀ ਇਹਦੇ 'ਚ ਮਿਲਾਵਟ ਨਹੀਂ ਆ। ਜਿੱਥੇ ਜਿਹੜੇ ਜਿਹੜੇ ਫੁੱਲਾਂ ਤੇ ਉੱਥੇ ਅਸੀਂ ਮੱਖੀ ਲੈ ਕੇ ਜਾਂਦੇ ਆ, ਉਹ ਫੁੱਲਾਂ ਦੇ ਜਿਹੜੇ ਕਿਸਾਨ ਆ ਜਾਂ ਲਾਗੇ ਬੰਨੇ ਵਾਲੇ, ਉਹਨਾਂ ਨੂੰ ਅਸੀਂ ਪਹਿਲਾਂ ਅਵੇਅਰ ਕਰਦੇ ਆ ਵੀ ਕਿਸੇ ਤਰ੍ਹਾਂ ਦੀ ਖਾਦ, ਦਵਾਈ, ਸਪਰੇਅ ਇਹਨਾਂ ਫੁੱਲਾਂ ਨੂੰ ਨਾ ਪਾਈ ਜਾਵੇ, ਕਿਉਂਕਿ ਅਸੀਂ ਇੱਥੋਂ ਤੁਹਾਡੇ ਫਸਲ ਦਾ ਝਾੜ ਵੀ ਵਧਣਾ ਵਾ, ਕਿਉਂਕਿ ਮੱਖੀ ਨੇ ਪਰ ਪਰਾਗਣ ਕਰਨਾ, ਪੋਲੀਨੇਸ਼ਨ ਕਰਨਾ ਉੱਥੇ ਜਾ ਕੇ, ਤੇ ਉਹ ਜਿਹੜਾ ਸ਼ਹਿਦ ਤਿਆਰ ਹੋਣਾ ਵਾ, ਉਹ ਅਗਾੜੀ ਤੁਹਾਡੀ ਸਿਹਤ ਵਾਸਤੇ ਬਹੁਤ ਵਧੀਆ ਲਾਭਦਾਇਕ ਹੋਏਗਾ।
ਜੇ ਗੱਲ ਕਰੀਏ ਕਿ ਆਮ ਬੱਚਿਆਂ ਦੇ ਵਿੱਚ ਇਹ ਜਿਹੜੀ ਆਰਗੈਨਿਕ ਐਕਸਟ੍ਰੈਕਟ ਤੁਸੀਂ ਬਣਾਇਆ ਵਾ, ਕੀ ਉਹਦਾ ਸਿਹਤ ਪੱਖੋਂ ਦੀ ਡਿਵੈਲਪਮੈਂਟ ਹੋ ਸਕਦੀ ਹੈ ਕਿਸ ਤਰ੍ਹਾਂ ਕਿ ਆਮ ਸ਼ਹਿਦ ਨਾਲੋਂ? ਕਿਉਂਕਿ ਬੜੇ ਮਹਿੰਗੇ ਬ੍ਰਾਂਡ ਬਾਜ਼ਾਰ ਦੇ ਵਿੱਚ ਹੈਗੇ ਨੇ, ਤੁਹਾਡਾ ਉਹ ਰੇਟ ਮੁਤਾਬਕ ਇਹ ਵਾਜਬ ਹੈ ਕਿ ਮਹਿੰਗਾ ਉਹਦੇ ਨਾਲੋਂ?
ਰੇਟ ਸਰ ਦੂਜੇ ਬ੍ਰਾਂਡਾਂ ਨਾਲੋਂ ਸਾਡਾ ਬਹੁਤ ਘੱਟ ਆ। ਦੂਜੇ ਬ੍ਰਾਂਡ ਜਿਹੜੇ, ਉਹਨਾਂ ਨੇ ਆਪਣਾ ਇੱਕ ਨਾਂ ਹੀ ਬਣਾਇਆ ਵਾ, ਉਹ ਵਿੱਚ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਸਿਰਪ ਪਾਉਂਦੇ ਆ, ਕੀ ਕਰਦੇ ਆ, ਉਹ ਸ਼ਹਿਦ ਨਹੀਂ ਸਹੀ ਹੁੰਦਾ।
ਕਈ ਸ਼ਹਿਦ ਜੰਮ ਵੀ ਜਾਂਦੇ ਸਰਦੀਆਂ 'ਚ।
ਜੰਮੀਆਂ ਸਰ, ਉਹ ਸ਼ਹਿਦ ਜਿਹੜੇ ਸ਼ਹਿਦ ਦੇ ਵਿੱਚ ਗਲੂਕੋਸ ਦੀ ਮਾਤਰਾ ਜ਼ਿਆਦਾ ਹੁੰਦੀ ਆ, ਉਹ ਸ਼ਹਿਦ ਜੰਮ ਜਾਂਦੇ ਆ। ਜਿੱਦਾਂ ਜਿਹੜਾ ਸਰ੍ਹੋਂ ਦੇ ਫੁੱਲਾਂ ਦਾ ਸ਼ਹਿਦ ਆ, ਉਹ 'ਚ ਜੰਮਣ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ ਆ।
ਤਾਂ ਕੀ ਲੋਕਾਂ ਨੂੰ ਪ੍ਰੇਰਨਾ ਦਿੰਦੇ ਹੋ ਆਪਣੀਆਂ ਜਿਹੜੀਆਂ ਵਸਤੂਆਂ ਜਿਹੜੀਆਂ ਤੁਸੀਂ ਆਰਗੈਨਿਕ ਤਰੀਕੇ ਨਾਲ ਤਿਆਰ ਕੀਤੀਆਂ?
ਮੈਂ ਲੋਕਾਂ ਨੂੰ ਇਹੋ ਕਹਾਂਗਾ ਵੀ ਚੰਗੀ ਚੀਜ਼ ਖਾਓ ਹਮੇਸ਼ਾ ਹੀ। ਜਿਹੜਾ ਮਧੂਮੱਖੀ ਪਾਲਕ ਜਾਂ ਕੋਈ ਕਿਸਾਨ ਵੀਰ ਆਪਣੀ ਚੀਜ਼ ਪੈਦਾ ਕਰਦਾ ਵਾ, ਹਮੇਸ਼ਾ ਹੀ ਉਹਦੇ ਕੋਲੋਂ ਹੀ ਪ੍ਰੋਡਕਟ ਲਓ। ਇਹ ਨਹੀਂ ਮੈਂ ਆਂਹਦਾ ਵੀ ਮੇਰੇ ਕੋਲ ਲਓ, ਜਿਹਦੇ ਕੋਲ ਵੀ ਲੈਣੀ, ਜਿਹੜਾ ਚੀਜ਼ ਆਪ ਖੁਦ ਤਿਆਰ ਕਰਦਾ ਵਾ, ਉਹਦੇ ਕੋਲ ਹੀ ਚੀਜ਼ ਲਓ, ਆਪਣੀ ਸਿਹਤ ਦਾ ਧਿਆਨ ਰੱਖੋ।
ਤਾਂ ਬਿਲਕੁਲ ਕਿਸਾਨੀ ਦੇ ਨਾਲ ਨਾਲ ਜਿਹੜਾ ਇੱਕ ਆਮ ਘਰ ਦੇ ਵਿੱਚ ਕਿਸਾਨ ਐਗਰੋ ਇੰਡਸਟਰੀ ਨੂੰ ਆਪਾਂ ਇੱਕ ਵਧਾਵਾ ਦੇ ਸਕਦੇ ਇਹਨਾਂ ਕੋਲ ਖਰੀਦਦਾਰੀ ਕਰਕੇ, ਦੂਜੇ ਪਾਸੇ ਆਪਣੀ ਸਿਹਤ ਨੂੰ ਵੀ ਤੰਦਰੁਸਤੀ ਵੱਲ ਲੈ ਕੇ ਜਾ ਸਕਦੇ, ਕਿਉਂਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਮਿਲਾਵਟ ਬਿਲਕੁਲ ਸਵਾਲ ਨਹੀਂ ਪੈਦਾ ਹੁੰਦਾ ਜੇ ਕੀਤਾ ਹੋਵੇ। ਫਿਲਹਾਲ ਇਹ ਸੀ ਪਾਈਟੈਕਸ ਮਿਲ ਤੋਂ ਇੱਕ ਖਾਸ ਰਿਪੋਰਟ। ਜੈ ਹਿੰਦ, ਜੈ BHARAT.